ਸਾਲ ਉੱਨੀ ਸੌ ਛਿਆਨਵੇਂ, ਬੀਅਰ ਗ੍ਰਿਲਸ ਸੋਲਾਂ ਹਜ਼ਾਰ ਫੁੱਟ ਦੀ ਉਚਾਈ ਦੇ ਉੱਪਰ ਸਨ ਤੇ ਸਾਹਮਣੇ ਉਹਨਾਂ ਦੇ ਜਹਾਜ਼ ਦੇ ਦਰਵਾਜ਼ੇ ਦੇ ਉੱਪਰ ਲਾਲ ਲਾਈਟ ਜਗ ਰਹੀ ਸੀ। ਉਦੋਂ ਹੀ ਜਹਾਜ਼ ਦੀ ਇਹ ਜਿਹੜੀ ਲਾਲ ਲਾਈਟ ਹੈ, ਇਹ ਗ੍ਰੀਨ ਹੋ ਜਾਂਦੀ ਹੈ ਤੇ ਇੱਕ ਆਦਮੀ ਜਹਾਜ਼ ਦਾ ਦਰਵਾਜ਼ਾ ਖੋਲ ਕੇ ਉੱਚੀ ਉੱਚੀ ਕਹਿਣ ਲੱਗ ਜਾਂਦਾ ਹੈ, "ਗੋ ਗੋ ਗੋ।" ਤੇ ਇਸ ਤਰ੍ਹਾਂ ਇੱਕ ਇੱਕ ਕਰਕੇ ਬੀਅਰ ਗ੍ਰਿਲਸ ਦੇ ਜਿੰਨੇ ਵੀ ਫਰੈਂਡ ਹੁੰਦੇ ਨੇ, ਉਹ ਥੱਲੇ ਜਹਾਜ਼ ਤੋਂ ਜੰਪ ਮਾਰ ਦਿੰਦੇ ਨੇ। ਬੀਅਰ ਗ੍ਰਿਲਸ ਥੱਲੇ ਦੇਖਦੇ ਨੇ, ਇੱਕ ਲੰਬਾ ਸਾਹ ਲੈਂਦੇ ਨੇ ਤੇ ਸਭ ਤੋਂ ਲਾਸਟ ਤੇ ਆਪਣੇ ਪੈਰਾਸ਼ੂਟ ਦੇ ਨਾਲ ਇਸ ਜਹਾਜ਼ ਦੇ ਵਿੱਚੋਂ ਛਾਲ ਮਾਰ ਦਿੰਦੇ ਨੇ। ਸਾਲ ਉੱਨੀ ਸੌ ਛਿਆਨਵੇਂ ਦੇ ਵਿੱਚ ਬੀਅਰ ਗ੍ਰਿਲਸ ਆਪਣੇ ਆਰਮੀ ਦੇ ਫਰੈਂਡ ਦੇ ਨਾਲ ਅਫਰੀਕਾ ਦੇ ਵਿੱਚ ਛੁੱਟੀਆਂ ਮਨਾ ਰਹੇ ਸਨ ਤੇ ਜ਼ਿੰਬਾਬਵੇ ਦੇ ਵਿੱਚ ਉਹ ਸਕਾਈ ਡਾਈਵਿੰਗ ਕਰਨ ਆਏ ਸੀ। ਸਭ ਕੁਝ ਬਿਲਕੁਲ ਪਲਾਨ ਦੇ ਮੁਤਾਬਕ ਚੱਲ ਰਿਹਾ ਸੀ, ਪਰ ਉਦੋਂ ਹੀ ਬੀਅਰ ਗ੍ਰਿਲਸ ਦੇ ਨਾਲ ਇੱਕ ਬਹੁਤ ਵੱਡੀ ਟ੍ਰੈਜੇਡੀ ਜਾਂ ਕਹੀਏ ਦੁਰਘਟਨਾ ਹੋ ਜਾਂਦੀ ਹੈ। ਜਹਾਜ਼ ਦੇ ਵਿੱਚੋਂ ਜੰਪ ਮਾਰਨ ਤੋਂ ਬਾਅਦ ਬੀਅਰ ਗ੍ਰਿਲਸ ਦੋ ਸੌ ਕਿਲੋਮੀਟਰ ਪ੍ਰਤੀ ਘੰਟੇ ਦੀ ਸਪੀਡ ਦੇ ਨਾਲ ਧਰਤੀ ਵੱਲ ਨੂੰ ਥੱਲੇ ਡਿੱਗ ਰਹੇ ਹੁੰਦੇ ਨੇ। ਪੰਦਰਾਂ ਹਜ਼ਾਰ ਫੁੱਟ, ਦਸ ਹਜ਼ਾਰ ਫੁੱਟ ਤੇ ਅੱਠ ਹਜ਼ਾਰ ਫੁੱਟ ਤੇ ਕੁਝ ਹੀ ਸੈਕਿੰਡ ਦੇ ਵਿੱਚ ਬੀਅਰ ਗ੍ਰਿਲਸ ਜ਼ਮੀਨ ਤੋਂ ਸਿਰਫ ਤਿੰਨ ਹਜ਼ਾਰ ਫੁੱਟ ਹੀ ਉੱਪਰ ਰਹਿ ਜਾਂਦੇ ਨੇ ਤੇ ਬੀਅਰ ਗ੍ਰਿਲਸ ਆਪਣਾ ਪੈਰਾਸ਼ੂਟ ਖੋਲਦੇ ਨੇ, ਪਰ ਪੈਰਾਸ਼ੂਟ ਨੂੰ ਖੋਲਣ ਦੇ ਬਾਵਜੂਦ ਵੀ ਉਹਨਾਂ ਦੀ ਜਿਹੜੀ ਸਪੀਡ ਹੁੰਦੀ ਹੈ, ਉਹ ਘਟਦੀ ਨਹੀਂ। ਤੇ ਜਦੋਂ ਬੀਅਰ ਆਪਣੇ ਪੈਰਾਸ਼ੂਟ ਵੱਲ ਉੱਪਰ ਨੂੰ ਝਾਕ ਕੇ ਦੇਖਦੇ ਨੇ ਤਾਂ ਉਹ ਹੈਰਾਨ ਰਹਿ ਜਾਂਦੇ ਨੇ, ਕਿਉਂਕਿ ਉਹਨਾਂ ਦੇ ਨਾਲ ਇੱਕ ਬਹੁਤ ਵੱਡੀ ਦੁਰਘਟਨਾ ਹੋਣ ਵਾਲੀ ਸੀ, ਕਿਉਂਕਿ ਬੀਅਰ ਗ੍ਰਿਲਸ ਦਾ ਜਿਹੜਾ ਪੈਰਾਸ਼ੂਟ ਸੀ, ਉਹ ਚੰਗੀ ਤਰ੍ਹਾਂ ਦੇ ਨਾਲ ਨਹੀਂ ਖੁੱਲਿਆ ਸੀ ਤੇ ਉਸ ਦੀਆਂ ਜਿਹੜੀਆਂ ਰੱਸੀਆਂ ਸਨ, ਉਹ ਆਪਸ ਦੇ ਵਿੱਚ ਉਲਝ ਗਈਆਂ ਸਨ, ਜਿਸ ਦੇ ਕਾਰਨ ਹੀ ਬੀਅਰ ਗ੍ਰਿਲਸ ਦੀ ਥੱਲੇ ਡਿੱਗਣ ਦੀ ਸਪੀਡ ਘੱਟ ਨਹੀਂ ਹੋ ਰਹੀ ਸੀ ਤੇ ਉਹ ਲਗਾਤਾਰ ਬਹੁਤ ਤੇਜ਼ੀ ਨਾਲ ਥੱਲੇ ਨੂੰ ਡਿੱਗ ਰਹੇ ਸਨ। ਬੀਅਰ ਗ੍ਰਿਲਸ ਨੇ ਕਾਫੀ ਜ਼ਿਆਦਾ ਕੋਸ਼ਿਸ਼ ਕੀਤੀ ਪੈਰਾਸ਼ੂਟ ਨੂੰ ਸਿੱਧਾ ਕਰਨ ਦੀ, ਪਰ ਉਹ ਇਸ ਦੇ ਵਿੱਚ ਕਾਮਯਾਬ ਨਹੀਂ ਹੋ ਸਕੇ। ਬੀਅਰ ਗ੍ਰਿਲਸ ਨੂੰ ਹੁਣ ਜ਼ਮੀਨ ਆਪਣੇ ਕਾਫੀ ਨੇੜੇ ਦਿਖ ਰਹੀ ਸੀ ਤੇ ਉਹ ਬਹੁਤ ਜ਼ਿਆਦਾ ਡਰ ਗਏ ਸਨ ਤੇ ਉਹਨਾਂ ਨੇ ਆਪਣਾ ਰਿਜ਼ਰਵ ਸੈਕੰਡ ਪੈਰਾਸ਼ੂਟ ਖੋਲ੍ਹਣਾ ਚਾਹਿਆ, ਪਰ ਹੁਣ ਤੱਕ ਉਹ ਕਾਫੀ ਜ਼ਿਆਦਾ ਲੇਟ ਹੋ ਚੁੱਕੇ ਸੀ। ਸੋਲਾਂ ਹਜ਼ਾਰ ਫੁੱਟ ਦੀ ਉਚਾਈ ਤੋਂ ਸਿੱਧਾ ਬੀਅਰ ਗ੍ਰਿਲਸ ਜ਼ਮੀਨ ਦੇ ਉੱਪਰ ਆ ਕੇ ਡਿੱਗ ਜਾਂਦੇ ਨੇ। ਉਹਨਾਂ ਦੀ ਜ਼ਮੀਨ ਦੇ ਉੱਪਰ ਡਿੱਗਣ ਸਮੇਂ ਸਪੀਡ ਇੰਨੀ ਜ਼ਿਆਦਾ ਸੀ ਕਿ ਉਹ ਇੱਕ ਪੁਤਲੇ ਦੇ ਵਾਂਗੂ ਜ਼ਮੀਨ ਦੇ ਉੱਪਰ ਡਿੱਗ ਕੇ, ਉੱਭੜ ਕੇ ਫਿਰ ਦੂਸਰੀ ਜਗ੍ਹਾ ਤੇ ਜਾ ਕੇ ਡਿੱਗਦੇ ਨੇ ਤੇ ਇੰਨੇ ਜ਼ੋਰ ਦੀ ਡਿੱਗਣ ਦੇ ਨਾਲ ਉਹਨਾਂ ਦੇ ਆਲੇ ਦੁਆਲੇ ਇੱਕ ਧੂੜ ਦਾ ਬੱਦਲ ਬਣ ਜਾਂਦਾ ਹੈ। ਬੀਅਰ ਜ਼ਮੀਨ ਦੇ ਉੱਪਰ ਆਪਣੀ ਢੂਹੀ ਜਾਂ ਕਹੀਏ ਬੈਕ ਦੇ ਭਾਰ ਜਾਂ ਕਹੀਏ ਪਿੱਠ ਪਰਨੇ ਡਿੱਗੇ ਸਨ। ਉਹ ਇੰਨੀ ਬੁਰੀ ਤਰ੍ਹਾਂ ਦੇ ਨਾਲ ਜ਼ਮੀਨ ਦੇ ਉੱਪਰ ਡਿੱਗੇ ਸਨ ਕਿ ਬੀਅਰ ਨੂੰ ਲੱਗਿਆ ਕਿ ਉਸ ਦੀ ਰੀੜ੍ਹ ਦੀ ਹੱਡੀ ਦੇ ਟੁਕੜੇ ਟੁਕੜੇ ਹੋ ਗਏ ਨੇ। ਬੀਅਰ ਗ੍ਰਿਲਸ ਨੇ ਖੜੇ ਹੋਣ ਦੀ ਕੋਸ਼ਿਸ਼ ਕੀਤੀ, ਪਰ ਉਸ ਨੂੰ ਦਰਦ ਇੰਨਾ ਜ਼ਿਆਦਾ ਹੋ ਰਿਹਾ ਸੀ ਕਿ ਖੜਾ ਹੋਣਾ ਤਾਂ ਬਹੁਤ ਦੂਰ ਦੀ ਗੱਲ ਹੈ, ਉਸ ਤੋਂ ਜ਼ਮੀਨ ਦੇ ਉੱਪਰ ਰੁੜਿਆ ਤੱਕ ਵੀ ਨਹੀਂ ਜਾ ਰਿਹਾ ਸੀ। ਬੀਅਰ ਜ਼ੋਰ-ਜ਼ੋਰ ਦੀ ਦਰਦ ਦੇ ਨਾਲ ਰੋ ਰਿਹਾ ਸੀ ਤੇ ਚੀਕਾਂ ਮਾਰ ਰਿਹਾ ਸੀ, ਪਰ ਉਸ ਦੇ ਆਲੇ ਦੁਆਲੇ ਸਿਰਫ ਰੇਗਿਸਤਾਨ ਤੇ ਰੇਗਿਸਤਾਨ ਸੀ। ਕੁਝ ਘੰਟਿਆਂ ਬਾਅਦ ਬੀਅਰ ਦੇ ਫਰੈਂਡ ਉਸ ਜਗ੍ਹਾ ਦੇ ਉੱਪਰ ਆਉਂਦੇ ਨੇ, ਬੀਅਰ ਨੂੰ ਚੱਕ ਕੇ ਕਾਰ ਦੇ ਵਿੱਚ ਪਾਉਂਦੇ ਨੇ ਤੇ ਉਸ ਨੂੰ ਇੱਕ ਨੇੜੇ ਦੇ ਹਸਪੀਟਲ ਦੇ ਵਿੱਚ ਲੈ ਜਾਂਦੇ ਨੇ। ਬੀਅਰ ਦਾ ਦਰਦ ਇੰਨਾ ਜ਼ਿਆਦਾ ਵੱਧ ਚੁੱਕਿਆ ਸੀ ਕਿ ਉਹ ਬਹੁਤ ਜ਼ਿਆਦਾ ਤੜਫ ਰਿਹਾ ਸੀ ਤੇ ਬਾਰ-ਬਾਰ ਉਹ ਬੇਹੋਸ਼ ਹੋ ਰਿਹਾ ਸੀ। ਹਸਪੀਟਲ ਪਹੁੰਚਣ ਤੋਂ ਬਾਅਦ ਡਾਕਟਰ ਬੀਅਰ ਦੇ ਇੰਜੈਕਸ਼ਨ ਲਗਾਉਂਦੇ ਨੇ, ਜਿਸ ਦੇ ਨਾਲ ਉਸ ਦਾ ਦਰਦ ਕੁਝ ਘਟ ਜਾਂਦਾ ਹੈ ਤੇ ਬੀਅਰ ਬੇਹੋਸ਼ ਹੋ ਜਾਂਦਾ ਹੈ। ਪਰ ਜਦੋਂ ਅਗਲੀ ਵਾਰ ਬੀਅਰ ਨੂੰ ਹੋਸ਼ ਆਉਂਦਾ ਹੈ ਤਾਂ ਉਹ ਇੱਕ ਏਅਰਪੋਰਟ ਦੇ ਰਨਵੇ ਦੇ ਉੱਪਰ ਹੁੰਦਾ ਹੈ। ਉਸ ਨੂੰ ਸਟ੍ਰੈਚਰ ਦੇ ਉੱਪਰ ਪਾ ਕੇ ਫਲਾਈਟ ਦੇ ਰਾਹੀਂ ਯੂਕੇ ਭੇਜਿਆ ਜਾ ਰਿਹਾ ਸੀ। ਜਦੋਂ ਬੀਅਰ ਯੂਕੇ ਪਹੁੰਚਦੇ ਨੇ ਤਾਂ ਯੂਕੇ ਪਹੁੰਚਣ ਸਾਰ ਉਹਨਾਂ ਨੂੰ ਹਸਪੀਟਲ ਦੇ ਵਿੱਚ ਐਡਮਿਟ ਕਰਵਾਇਆ ਜਾਂਦਾ ਹੈ ਤੇ ਉਹਨਾਂ ਦੀ ਪੂਰੀ ਫੁੱਲ ਬਾਡੀ ਦਾ ਐਕਸ-ਰੇ ਹੁੰਦਾ ਹੈ ਤੇ ਇਸ ਤੋਂ ਬਾਅਦ ਡਾਕਟਰ ਬੀਅਰ ਨੂੰ ਆ ਕੇ ਕਹਿੰਦੇ ਨੇ ਕਿ ਬੀਅਰ, ਤੁਹਾਡੀ ਜਿਹੜੀ ਸਪਾਈਨ ਜਾਂ ਕੀ ਰੀੜ੍ਹ ਦੀ ਹੱਡੀ ਹੈ, ਇਸ ਦੀਆਂ ਤਿੰਨ ਜਿਹੜੀਆਂ ਮੇਨ ਹੱਡੀਆਂ ਨੇ T ਅੱਠ, T ਦਸ ਤੇ T ਬਾਰਾਂ, ਉਹ ਬੁਰੀ ਤਰ੍ਹਾਂ ਦੇ ਨਾਲ ਟੁੱਟ ਚੁੱਕੀਆਂ ਨੇ। ਬੀਅਰ ਇਸ ਡਾਕਟਰ ਨੂੰ ਪੁੱਛਦੇ ਨੇ ਕਿ ਕੀ ਮੈਂ ਠੀਕ ਹੋ ਸਕਦਾ ਹਾਂ? ਪਰ ਡਾਕਟਰ ਉਸ ਦੇ ਇਹ ਸਵਾਲ ਦਾ ਕੋਈ ਜਵਾਬ ਨਹੀਂ ਦਿੰਦੇ। ਡਾਕਟਰ ਬੀਅਰ ਨੂੰ ਕਹਿੰਦੇ ਨੇ ਕਿ ਅਸੀਂ ਕੁਝ ਵੀ ਨਹੀਂ ਕਹਿ ਸਕਦੇ, ਹਜੇ ਤਾਂ ਤੁਹਾਡੀ ਅਸੀਂ ਸਰਜਰੀ ਵੀ ਨਹੀਂ ਕਰ ਸਕਦੇ। ਬੈਸਟ ਇਹੀ ਹੋਵੇਗਾ ਕਿ ਤੁਸੀਂ ਥੋੜੇ ਟਾਈਮ ਵੇਟ ਕਰੋ ਤੇ ਆਪਣੇ ਆਪ ਨੂੰ ਰਿਕਵਰ ਕਰੋ। ਬੀਅਰ ਗ੍ਰਿਲਸ ਪੈਰਾਲਾਈਜ਼ ਹੁੰਦੇ ਬਾਲ-ਬਾਲ ਬਚਿਆ ਸੀ ਤੇ ਉਸ ਦੀ ਬੈਕ ਨੂੰ ਸਪੋਰਟ ਕਰਨ ਦੇ ਲਈ ਉਸ ਦੀ ਬੈਕ ਤੇ ਇੱਕ ਸਟੀਲ ਦੀ ਬਹੁਤ ਵੱਡੀ ਪਲੇਟ ਲਗਾਈ ਗਈ। ਬੀਅਰ ਨੂੰ ਹੁਣ ਬਹੁਤ ਜ਼ਿਆਦਾ ਦਰਦ ਹੁੰਦਾ ਸੀ ਤੇ ਇਸ ਦਰਦ ਦੇ ਕਾਰਨ ਉਹ ਆਪਣੇ ਬੈੱਡ ਤੋਂ ਇੱਕ ਇੰਚ ਵੀ ਨਹੀਂ ਹਿੱਲ ਸਕਦਾ ਸੀ। ਐਕਸੀਡੈਂਟ ਹੋਣ ਦੇ ਸੱਠ ਦਿਨਾਂ ਬਾਅਦ ਵੀ ਬੀਅਰ ਗ੍ਰਿਲ ਇਸ ਬੈੱਡ ਦੇ ਉੱਪਰ ਹੀ ਪਿਆ ਸੀ ਤੇ ਐਕਸੀਡੈਂਟ ਹੋਣ ਦੇ ਨੱਬੇ ਦਿਨਾਂ ਬਾਅਦ ਬੀਅਰ ਗ੍ਰਿਲਸ ਹਸਪੀਟਲ ਤੋਂ ਘਰ ਆ ਜਾਂਦਾ ਹੈ, ਪਰ ਜਿਹੜੀ ਉਸ ਦੀ ਹਾਲਤ ਹੁੰਦੀ ਹੈ ਉਹ ਬਿਲਕੁਲ ਪਹਿਲਾਂ ਵਰਗੀ ਹੀ ਹੁੰਦੀ ਹੈ। ਬੀਅਰ ਬੈੱਡ ਦੇ ਉੱਪਰ ਪਿਆ ਬਾਰ-ਬਾਰ ਇਹੀ ਸੋਚ ਰਿਹਾ ਸੀ ਕਿ ਕੀ ਮੈਂ ਬਿਲਕੁਲ ਠੀਕ ਠਾਕ ਹੋ ਕੇ ਵਾਪਸ ਆਰਮੀ ਜੁਆਇਨ ਕਰ ਲਵਾਂਗਾ। ਉਦੋਂ ਹੀ ਬੀਅਰ ਦੀ ਨਿਗਾਹ ਪੈਂਦੀ ਹੈ ਉਸ ਦੀ ਸਾਹਮਣੇ ਕੰਧ ਤੇ ਲੱਗੇ ਹੋਏ ਇੱਕ ਮਾਊਂਟ ਐਵਰੈਸਟ ਦੇ ਪੋਸਟਰ ਦੇ ਉੱਪਰ। ਬੀਅਰ ਤੇ ਉਸ ਦੇ ਪਿਤਾ ਦਾ ਹਮੇਸ਼ਾ ਤੋਂ ਹੀ ਸੁਪਨਾ ਸੀ ਮਾਊਂਟ ਐਵਰੈਸਟ ਦੇ ਉੱਪਰ ਚੜ੍ਹਾਈ ਕਰਨ ਦਾ, ਪਰ ਅੱਜ ਦੇ ਸਮੇਂ ਬੀਅਰ ਗ੍ਰਿਲਸ ਮਾਊਂਟ ਐਵਰੈਸਟ ਦੇ ਉੱਪਰ ਚੜ੍ਹਾਈ ਕਰਨਾ ਤਾਂ ਉਸ ਦੇ ਲਈ ਬਹੁਤ ਵੱਡੀ ਗੱਲ ਸੀ। ਉਹ ਆਪਣੇ ਬੈੱਡ ਤੋਂ ਸਿੱਧਾ ਖੜਾ ਵੀ ਨਹੀਂ ਹੋ ਸਕਦਾ ਸੀ। ਪਰ ਉਦੋਂ ਹੀ ਬੀਅਰ ਕੁਝ ਅਜਿਹਾ ਕਰਦਾ ਹੈ ਜਿਸ ਦੇ ਬਾਰੇ ਬੀਅਰ ਨੇ ਵੀ ਕਦੇ ਨਹੀਂ ਸੋਚਿਆ ਸੀ। ਆਪਣੀ ਢੂਹੀ ਦੇ ਉੱਪਰ ਲੱਗੀ ਉਸ ਮੈਟਲ ਪਲੇਟ ਦੇ ਨਾਲ ਬੀਅਰ ਗ੍ਰਿਲਸ ਬੈੱਡ ਦੇ ਉੱਪਰੋਂ ਉੱਠਦਾ ਹੈ ਤੇ ਆਪਣੇ ਕਮਰੇ ਦੇ ਵਿੱਚ ਲੱਗੀ ਉਸ ਮਾਊਂਟ ਐਵਰੈਸਟ ਦੀ ਫੋਟੋ ਵੱਲ ਜਾਂਦਾ ਹੈ। ਦਰਦ ਦੇ ਨਾਲ ਚੀਕਾਂ ਮਾਰਦਾ ਹੋਇਆ ਬੀਅਰ ਗ੍ਰਿਲ ਉਸ ਫੋਟੋ ਤੱਕ ਪਹੁੰਚ ਤਾਂ ਜਾਂਦਾ ਹੈ ਤੇ ਉਸ ਨੂੰ ਉਤਾਰ ਕੇ ਉਹ ਕਹਿੰਦਾ ਹੈ ਕਿ ਚਾਹੇ ਕੁਝ ਵੀ ਹੋ ਜਾਵੇ, ਮੈਂ ਵਾਪਸ ਆਪਣੇ ਪੈਰਾਂ ਦੇ ਉੱਪਰ ਖੜਾ ਹੋ ਕੇ ਦਿਖਾਊਂਗਾ ਤੇ ਦੁਨੀਆ ਦੀ ਸਭ ਤੋਂ ਜ਼ਿਆਦਾ ਉੱਚੀ ਚੋਟੀ ਮਾਊਂਟ ਐਵਰੈਸਟ ਦੇ ਉੱਪਰ ਚੜ੍ਹਾਈ ਕਰੂੰਗਾ। ਪਰ ਜਿਹੜਾ ਕੁਝ ਬੀਅਰ ਕਹਿ ਰਿਹਾ ਸੀ ਉਸ ਨੂੰ ਹਕੀਕਤ ਦੇ ਵਿੱਚ ਕਰਨਾ ਲਗਭਗ ਇੰਪੋਸੀਬਲ ਸੀ, ਕਿਉਂਕਿ ਉਦੋਂ ਤੱਕ ਬ੍ਰਿਟਿਸ਼ ਆਰਮੀ ਨੇ ਐਵਰੈਸਟ ਦੇ ਉੱਪਰ ਕਾਫੀ ਜ਼ਿਆਦਾ ਮਿਸ਼ਨ ਭੇਜੇ ਸਨ, ਪਰ ਉਹਨਾਂ ਦੇ ਵਿੱਚੋਂ ਸਿਰਫ ਉਹਨਾਂ ਦਾ ਇੱਕ ਮਿਸ਼ਨ ਹੀ ਕੰਪਲੀਟ ਜਾਂ ਕਹੀਏ ਸਫਲ ਹੋ ਪਾਇਆ ਸੀ। ਬਲਕਿ ਜਿਹੜੇ ਪਰਬਤ ਅਰੋਹੀ ਇਹ ਮਿਸ਼ਨ ਨੂੰ ਕਰਨ ਦੇ ਵਿੱਚ ਸਫਲ ਹੋਏ ਸਨ, ਉਹ ਵੀ ਮਰਦੇ ਮਰਦੇ ਬਚੇ ਸੀ ਤੇ ਇਹ ਜਰਨੀ ਦੇ ਵਿੱਚ ਇਹ ਬ੍ਰਿਟਿਸ਼ ਆਰਮੀ ਦੇ ਲੋਕਾਂ ਦੇ ਹੱਥਾਂ ਪੈਰਾਂ ਦੀਆਂ ਉਂਗਲਾਂ ਤੱਕ ਵੀ ਕੱਟੀਆਂ ਗਈਆਂ ਸਨ। ਪਰ ਇਸ ਦੇ ਬਾਵਜੂਦ ਵੀ ਬੀਅਰ ਇਹ ਡਿਸਾਈਡ ਕਰਦਾ ਹੈ ਕਿ ਉਹ ਆਪਣੇ ਪਿਤਾ ਦਾ ਇਹ ਸੁਪਨਾ ਜ਼ਰੂਰ ਪੂਰਾ ਕਰੇਗਾ। ਅੱਠ ਮਹੀਨੇ ਤੇ ਕਈ ਹਫ਼ਤਿਆਂ ਬਾਅਦ ਬੈੱਡ ਦੇ ਉੱਪਰ ਪਏ ਰਹਿਣ ਤੋਂ ਬਾਅਦ ਬੀਅਰ ਥੋੜਾ ਥੋੜਾ ਰਿਕਵਰ ਕਰਨਾ ਸ਼ੁਰੂ ਹੋ ਗਏ। ਪਰ ਇਸ ਤੋਂ ਬਾਅਦ ਬੀਅਰ ਨੂੰ ਇੱਕ ਹੋਰ ਬਹੁਤ ਵੱਡਾ ਝਟਕਾ ਲੱਗਦਾ ਹੈ। ਰਿਕਵਰ ਹੋਣ ਤੋਂ ਬਾਅਦ ਬੀਅਰ ਵਾਪਸ ਆਪਣੀ ਆਰਮੀ ਰੈਜੀਮੈਂਟ ਦੇ ਵਿੱਚ ਜਾਂਦੇ ਨੇ, ਜਿੱਥੇ ਡਾਕਟਰ ਬੀਅਰ ਨੂੰ ਦੱਸਦੇ ਨੇ ਕਿ ਹੁਣ ਤੁਸੀਂ ਕਦੇ ਵੀ ਪੈਰਾਸ਼ੂਟ ਦੇ ਨਾਲ ਜੰਪ ਨਹੀਂ ਕਰ ਸਕਦੇ, ਕਿਉਂਕਿ ਤੁਹਾਡੀ ਰੀੜ੍ਹ ਦੀ ਹੱਡੀ ਹੁਣ ਇੰਨੀ ਜ਼ਿਆਦਾ ਮਜ਼ਬੂਤ ਨਹੀਂ ਰਹੀ ਤੇ ਜੇਕਰ ਤਾਂ ਇੱਕ ਛੋਟੀ ਮੋਟੀ ਵੀ ਇੰਜਰੀ ਹੁੰਦੀ ਹੈ ਤੁਹਾਡੀ ਰੀੜ੍ਹ ਦੀ ਹੱਡੀ ਦੇ ਉੱਪਰ ਤਾਂ ਤੁਸੀਂ ਜ਼ਿੰਦਗੀ ਭਰ ਦੇ ਲਈ ਪੈਰਾਲਾਈਜ਼ ਹੋ ਜਾਓਗੇ। ਬੀਅਰ ਨੂੰ ਇਹ ਗੱਲ ਸਮਝ ਆ ਚੁੱਕੀ ਸੀ ਕਿ ਹੁਣ ਉਹ ਆਰਮੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਨਾਲ ਸਰਵਾਈਵ ਨਹੀਂ ਕਰ ਪਾਉਣਗੇ। ਬੀਅਰ ਆਪਣੀ ਆਰਮੀ ਦੇ ਕਰਨਲ ਦੇ ਕੋਲ ਜਾਂਦੇ ਨੇ ਤੇ ਉੱਥੇ ਜਾ ਕੇ ਉਹਨਾਂ ਨੂੰ ਕਹਿੰਦੇ ਨੇ ਕਿ ਹੁਣ ਸਰ, ਮੇਰਾ ਇਸ ਆਰਮੀ ਦੇ ਵਿੱਚ ਰਹਿਣ ਦਾ ਕੋਈ ਮਤਲਬ ਨਹੀਂ ਰਿਹਾ। ਇੰਨੀਆਂ ਸੱਟਾਂ ਖਾਣ ਤੋਂ ਬਾਅਦ ਹੁਣ ਇਸ ਆਰਮੀ ਦੇ ਲਈ ਮੈਂ ਹੋਰ ਕੁਝ ਨਹੀਂ ਕਰ ਸਕਦਾ, ਤੁਸੀਂ ਹੁਣ ਮੇਰਾ ਰਿਜ਼ਾਈਨ ਐਕਸੈਪਟ ਕਰ ਲਓ। ਬੀਅਰ ਨੇ ਆਰਮੀ ਤੋਂ ਤਾਂ ਰਿਜ਼ਾਈਨ ਕਰ ਦਿੱਤਾ, ਪਰ ਨਾ ਹੀ ਹੁਣ ਉਸ ਦੇ ਕੋਲ ਕੋਈ ਜੌਬ ਸੀ ਅਤੇ ਨਾ ਹੀ ਕੋਈ ਸੋਰਸ ਆਫ ਇਨਕਮ ਸੀ। ਇੱਥੋਂ ਤੱਕ ਕਿ ਜਿਹੜੇ ਮਾਊਂਟ ਐਵਰੈਸਟ ਦੇ ਟ੍ਰਿਪ ਦੇ ਲਈ ਲੱਖਾਂ ਰੁਪਏ ਉਸ ਨੂੰ ਚਾਹੀਦੇ ਸਨ, ਉਹ ਵੀ ਹੁਣ ਉਸ ਦੇ ਕੋਲ ਨਹੀਂ ਸਨ।
ਹੁਣ ਬੀਅਰ ਦੇ ਸਾਹਮਣੇ ਦੋ ਰਾਸਤੇ ਸਨ ਕਿ ਜੇਕਰ ਉਹ ਮਾਊਂਟ ਐਵਰੈਸਟ ਦੇ ਉੱਪਰ ਚੜ੍ਹਾਈ ਕਰ ਲੈਂਦੇ ਨੇ ਤਾਂ ਉਹ ਬ੍ਰਿਟਿਸ਼ ਯਾਨੀ ਕਿ ਯੂਕੇ ਦੇ ਸਭ ਤੋਂ ਜ਼ਿਆਦਾ ਜਵਾਨ ਇਨਸਾਨ ਹੋਣਗੇ ਜਿਹੜੇ ਮਾਊਂਟ ਐਵਰੈਸਟ ਦੇ ਉੱਪਰ ਚੜ੍ਹਾਈ ਕਰਨਗੇ, ਤੇ ਨਾਲ ਹੀ ਉਸ ਨੂੰ ਕਈ ਤਰ੍ਹਾਂ ਦੇ ਜੌਬ ਅਤੇ ਸਪਾਂਸਰਸ਼ਿਪ ਵੀ ਮਿਲ ਜਾਣਗੇ ਮਾਊਂਟ ਐਵਰੈਸਟ ਦੀ ਚੜ੍ਹਾਈ ਤੋਂ ਬਾਅਦ। ਤੇ ਦੂਜਾ ਰਸਤਾ ਉਸ ਦੇ ਸਾਹਮਣੇ ਇਹ ਸੀ ਕਿ ਜੇਕਰ ਉਹ ਇਸ ਚੜ੍ਹਾਈ ਦੇ ਵਿੱਚ ਫੇਲ ਹੋ ਜਾਂਦਾ ਹੈ ਤਾਂ ਉਸ ਦੀ ਮੌਤ ਵੀ ਹੋ ਸਕਦੀ ਹੈ। ਪਰ ਉਸ ਸਮੇਂ ਹੀ ਬੀਅਰ ਦੇ ਇੱਕ ਆਰਮੀ ਫਰੈਂਡ ਆਪਣੀ ਇੱਕ ਟੀਮ ਦੇ ਨਾਲ ਮਾਊਂਟ ਐਵਰੈਸਟ ਦੇ ਉੱਪਰ ਚੜ੍ਹਾਈ ਕਰਨ ਜਾ ਰਹੇ ਸਨ। ਬੀਅਰ ਨੇ ਚੁੱਪਚਾਪ ਇਹ ਟੀਮ ਜੁਆਇਨ ਕਰ ਲਈ ਤੇ ਆਪਣੀ ਇਸ ਮਾਊਂਟ ਐਵਰੈਸਟ ਦੇ ਮਿਸ਼ਨ ਦੇ ਲਈ ਉਹ ਰੈਡੀ ਹੋ ਗਏ। ਪਰ ਹਜੇ ਵੀ ਬੀਅਰ ਗ੍ਰਿਲਸ ਦੇ ਸਾਹਮਣੇ ਇੱਕ ਬਹੁਤ ਵੱਡੀ ਪ੍ਰੋਬਲਮ ਸੀ, ਕਿਉਂਕਿ ਐਵਰੈਸਟ ਦੇ ਉੱਪਰ ਜਾਣ ਦੇ ਲਈ ਘੱਟੋ ਘੱਟ ਪੰਜਾਹ ਲੱਖ ਰੁਪਏ ਦਾ ਖਰਚਾ ਆਉਂਦਾ ਹੈ ਤੇ ਇੰਨੇ ਪੈਸੇ ਬੀਅਰ ਗ੍ਰਿਲ ਦੇ ਕੋਲ ਨਹੀਂ ਸਨ। ਬੀਅਰ ਗ੍ਰਿਲਸ ਨੇ ਕਾਫੀ ਵੱਡੀਆਂ ਵੱਡੀਆਂ ਕੰਪਨੀਆਂ ਨੂੰ ਲੈਟਰ ਲਿਖੇ ਕਿ ਉਹ ਉਸ ਨੂੰ ਸਪਾਂਸਰ ਕਰਨ, ਪਰ ਕਿਸੇ ਨੇ ਵੀ ਉਸ ਦੀ ਬਾਤ ਨਹੀਂ ਪੁੱਛੀ। ਪਰ ਨਿਰਾਸ਼ ਹੋਇਆ ਬੀਅਰ ਜਦੋਂ ਇੱਕ ਦਿਨ ਆਪਣੀ ਸਾਈਕਲ ਰਾਹੀਂ ਰੋਡ ਦੇ ਉੱਪਰ ਚੱਲ ਰਿਹਾ ਸੀ ਤਾਂ ਉਸ ਨੂੰ ਇੱਕ ਕੰਪਨੀ ਦਿਖਾਈ ਦਿੰਦੀ ਹੈ। ਇਹ ਕੰਪਨੀ ਦਾ ਨਾਮ ਸੀ Davis Langdon and Everest. Beer ਬਿਨਾਂ ਕੁਝ ਸੋਚੇ ਇਸ ਕੰਪਨੀ ਦੇ ਵਿੱਚ ਵੜ ਜਾਂਦੇ ਨੇ ਤੇ ਉੱਥੇ ਖੜੇ ਸਿਕਿਉਰਿਟੀ ਗਾਰਡ ਨੂੰ ਕਹਿੰਦੇ ਨੇ ਕਿ ਤੁਸੀਂ ਮੇਰੀ ਪਲੀਜ਼ ਇੱਥੋਂ ਦੇ ਸੀਈਓ ਜਾਂ ਇਸ ਕੰਪਨੀ ਦੇ ਸੀਈਓ ਦੇ ਨਾਲ ਮੇਰੀ ਗੱਲ ਕਰਵਾ ਦਿਓ। ਕਾਫੀ ਦੇਰ ਸਮਝਾਉਣ ਤੋਂ ਬਾਅਦ ਬੀਅਰ ਨੂੰ ਸੀਈਓ ਦੇ ਆਫਿਸ ਦੇ ਵਿੱਚ ਭੇਜ ਦਿੱਤਾ ਜਾਂਦਾ ਹੈ। ਉੱਥੇ ਦੋ ਲੋਕ ਮੌਜੂਦ ਹੁੰਦੇ ਨੇ ਜਿਹੜੇ ਬਹੁਤ ਜ਼ਿਆਦਾ ਧਿਆਨ ਦੇ ਨਾਲ ਬੀਅਰ ਦੇ ਇਸ ਪ੍ਰਪੋਜ਼ਲ ਨੂੰ ਸੁਣਦੇ ਨੇ। ਉਹ ਬੀਅਰ ਦੇ ਪੈਸ਼ਨ ਅਤੇ ਡ੍ਰੀਮ ਨੂੰ ਦੇਖਦੇ ਹੋਏ ਇਸ ਦੇ ਪ੍ਰਪੋਜ਼ਲ ਨੂੰ ਐਕਸੈਪਟ ਕਰ ਲੈਂਦੇ ਨੇ ਜਾਂ ਕਹੀਏ ਇਸ ਨੂੰ ਸਪਾਂਸਰਸ਼ਿਪ ਦੇ ਦਿੰਦੇ ਨੇ। ਪਰ ਹਜੇ ਵੀ ਬੀਅਰ ਗ੍ਰਿਲਸ ਦੀਆਂ ਪ੍ਰੋਬਲਮ ਘੱਟ ਨਹੀਂ ਹੋਈਆਂ ਸਨ। ਉਸ ਸਾਲ ਉੱਨੀ ਸੌ ਛਿਆਨਵੇਂ ਦੇ ਵਿੱਚ ਖਰਾਬ ਮੌਸਮ ਦੇ ਕਾਰਨ ਐਵਰੈਸਟ ਦੇ ਉੱਪਰ ਅੱਠ ਪਰਬਤ ਅਰੋਹੀਆਂ ਦੀ ਮੌਤ ਹੋ ਚੁੱਕੀ ਸੀ ਤੇ ਇਹ ਐਵਰੈਸਟ ਦੇ ਉੱਪਰ ਉਦੋਂ ਤੱਕ ਦੀ ਸਭ ਤੋਂ ਵੱਡੀ ਟ੍ਰੈਜਡੀ ਸੀ। ਪਰ ਇਸ ਦੇ ਬਾਵਜੂਦ ਵੀ ਬੀਅਰ ਤੇ ਉਸ ਦੀ ਟੀਮ ਨੇ ਕਈ ਹਫ਼ਤਿਆਂ ਤੱਕ ਪ੍ਰੈਕਟਿਸ ਕੀਤੀ ਪਹਾੜਾਂ ਦੇ ਉੱਪਰ ਚੜ੍ਹਨ ਦੀ। ਪਰ ਆਪਣੇ ਐਕਸੀਡੈਂਟ ਦੇ ਅਠਾਰਾਂ ਮਹੀਨਿਆਂ ਦੇ ਬਾਅਦ ਮਾਰਚ ਉੱਨੀ ਸੌ ਅਠਾਨਵੇਂ ਨੂੰ ਬੀਅਰ ਆਪਣੀ ਪੂਰੀ ਟੀਮ ਦੇ ਨਾਲ ਐਵਰੈਸਟ ਦੇ ਬੇਸ ਕੈਂਪ ਦੇ ਉੱਪਰ ਪਹੁੰਚ ਜਾਂਦਾ ਹੈ। ਉਸ ਸਮੇਂ ਐਵਰੈਸਟ ਦੇ ਉੱਪਰ ਜਿਹੜੀ ਡੈਥ ਰੇਸ਼ੋ ਸੀ ਉਹ ਛੇ ਪੁਆਇੰਟ ਇੱਕ ਸੀ, ਯਾਨੀ ਕਿ ਜੇਕਰ ਸੱਤ ਪਰਬਤ ਅਰੋਹੀ ਉਹ ਐਵਰੈਸਟ ਦੇ ਉੱਪਰ ਚੜ੍ਹਾਈ ਕਰਨ ਜਾਂਦੇ ਸਨ ਤਾਂ ਉਹਨਾਂ ਦੇ ਵਿੱਚੋਂ ਇੱਕ ਜ਼ਰੂਰ ਮਰਦਾ ਸੀ। ਤੇ ਐਵਰੈਸਟ ਬੇਸ ਕੈਂਪ ਦੇ ਉੱਪਰ ਪਹੁੰਚਦਿਆਂ ਬੀਅਰ ਦੀ ਟੀਮ ਦਾ ਜਿਹੜਾ ਲੀਡਰ ਸੀ ਉਹ ਸਾਰੀ ਟੀਮ ਨੂੰ ਇੰਸਟਰਕਸ਼ਨ ਦਿੰਦਾ ਹੈ ਕਿ ਉਹ ਰੋਜ਼ ਦਸ ਤੋਂ ਬਾਰਾਂ ਘੰਟਿਆਂ ਦੀ ਚੜ੍ਹਾਈ ਚੜ੍ਹਿਆ ਕਰਨਗੇ ਤੇ ਵਾਪਸ ਫਿਰ ਤੋਂ ਬੇਸ ਕੈਂਪ ਆ ਜਾਇਆ ਕਰਨਗੇ, ਤਾਂ ਕਿ ਇਹ ਸਾਰੇ ਲੋਕ ਉੱਥੋਂ ਦੀਆਂ ਕੰਡੀਸ਼ਨਾਂ ਦੇ ਨਾਲ ਯੂਜ਼ ਟੂ ਹੋ ਜਾਣ। ਸੱਤ ਅਪ੍ਰੈਲ ਉੱਨੀ ਸੌ ਅਠਾਨਵੇਂ ਨੂੰ ਬੀਅਰ ਗ੍ਰਿਲਸ ਨੇ ਆਪਣੇ ਦੋ ਟੀਮ ਮੈਂਬਰ ਨੀਮਾ ਅਤੇ ਨਿੱਕ ਦੇ ਨਾਲ ਪਹਿਲੀ ਵਾਰ ਮਾਊਂਟ ਐਵਰੈਸਟ ਦੇ ਉੱਪਰ ਚੜ੍ਹਾਈ ਕਰਨੀ ਸ਼ੁਰੂ ਕੀਤੀ। ਉਹਨਾਂ ਦਾ ਟਾਰਗੇਟ ਸੀ ਬੇਸ ਕੈਂਪ ਤੋਂ ਨਿਕਲ ਕੇ ਕੈਂਪ ਇੱਕ ਤੱਕ ਜਾਣਾ ਤੇ ਵਾਪਸ ਫਿਰ ਬੇਸ ਕੈਂਪ ਆਉਣਾ। ਪਰ ਜਿਵੇਂ ਹੀ ਬੀਅਰ ਤੇ ਉਸ ਦੀ ਟੀਮ ਕੈਂਪ ਇੱਕ ਦੇ ਨੇੜੇ ਪਹੁੰਚਦੀ ਹੈ ਤਾਂ ਉਹ ਦੇਖਦੇ ਨੇ ਕਿ ਉੱਪਰ ਚੜ੍ਹਾਈ ਨੂੰ ਚੜ੍ਹਨ ਦੇ ਲਈ ਲਗਾਈ ਗਈਆਂ ਰੱਸੀਆਂ ਤੇ ਪੌੜੀਆਂ ਹੁਣ ਟੁੱਟ ਚੁੱਕੀਆਂ ਨੇ ਤੇ ਉਹਨਾਂ ਦਾ ਕੈਂਪ ਇੱਕ ਦੇ ਵਿੱਚ ਵਾਪਸ ਆਉਣਾ ਹੁਣ ਲਗਭਗ ਇੰਪੋਸੀਬਲ ਸੀ। ਬੀਅਰ ਤੇ ਉਸ ਦੀ ਟੀਮ ਨੇ ਡਿਸਾਈਡ ਕੀਤਾ ਕਿ ਉਹ ਇੱਥੋਂ ਹੀ ਵਾਪਸ ਬੇਸ ਕੈਂਪ ਪਹੁੰਚ ਜਾਣਗੇ ਤੇ ਉਹ ਹੌਲੀ-ਹੌਲੀ ਥੱਲੇ ਨੂੰ ਉਤਰਨਾ ਸ਼ੁਰੂ ਕਰ ਦਿੰਦੇ ਨੇ। ਕਈ ਘੰਟੇ ਚੱਲਣ ਤੋਂ ਬਾਅਦ ਬੀਅਰ ਤੇ ਉਸ ਦੀ ਟੀਮ ਕਾਫੀ ਜ਼ਿਆਦਾ ਥੱਕ ਚੁੱਕੀ ਹੁੰਦੀ ਹੈ। ਹੁਣ ਉਹ ਬਸ ਬੇਸ ਕੈਂਪ ਪਹੁੰਚ ਕੇ ਆਰਾਮ ਕਰਨਾ ਚਾਹੁੰਦੇ ਸਨ, ਪਰ ਉਦੋਂ ਹੀ ਕੁਝ ਬੀਅਰ ਦੇ ਨਾਲ ਅਜਿਹਾ ਹੁੰਦਾ ਹੈ ਜਿਸ ਦੇ ਬਾਰੇ ਉਸਨੇ ਕਦੇ ਸੋਚਿਆ ਤੱਕ ਵੀ ਨਹੀਂ ਸੀ। ਜਿਸ ਬਰਫ਼ ਦੇ ਉੱਪਰ ਬੀਅਰ ਚੱਲ ਰਹੇ ਹੁੰਦੇ ਨੇ ਉਹ ਬਰਫ਼ ਉਹਨਾਂ ਦੇ ਪੈਰਾਂ ਥੱਲਿਓਂ ਖਿਸਕ ਜਾਂਦੀ ਹੈ। ਇਸ ਤੋਂ ਪਹਿਲਾਂ ਕਿ ਬੀਅਰ ਕੁਛ ਕਰ ਪਾਉਂਦਾ, ਉਹ ਇੱਕ ਵੱਡੇ ਸਾਰੇ ਕਰੈਕ ਯਾਨੀ ਕਿ ਬਰਫ਼ ਦੇ ਵੱਡੇ ਸਾਰੇ ਕਰੈਕ ਦੇ ਵਿੱਚ ਥੱਲੇ ਡਿੱਗ ਪੈਂਦਾ ਹੈ। ਇਹ ਬਰਫ਼ ਦਾ ਟੋਆ ਇੰਨਾ ਜ਼ਿਆਦਾ ਡੂੰਘਾ ਸੀ ਕਿ ਬੀਅਰ ਨੂੰ ਹਜ਼ਾਰ ਫੁੱਟ ਥੱਲੇ ਤੱਕ ਵੀ ਇਸ ਦਾ ਤਲ ਨਹੀਂ ਦਿਖਾਈ ਦੇ ਰਿਹਾ ਸੀ। ਬੀਅਰ ਇਸ ਬਰਫ਼ ਦੇ ਟੋਏ ਦੇ ਵਿਚਕਾਰ ਲਮਕ ਰਿਹਾ ਸੀ। ਉਸ ਨੂੰ ਸਹਾਰਾ ਸੀ ਇੱਕ ਪਤਲੀ ਜਿਹੀ ਰੱਸੀ ਦਾ, ਜਿਹੜੀ ਉਸ ਦੇ ਲੱਕ ਦੇ ਨਾਲ ਬੰਨ੍ਹੀ ਹੋਈ ਸੀ। ਇਹ ਰੱਸੀ ਦੇ ਕਾਰਨ ਹੀ ਬੀਅਰ ਇਸ ਬਰਫ਼ ਦੇ ਟੋਏ ਦੇ ਵਿੱਚ ਥੱਲੇ ਨਹੀਂ ਡਿੱਗਿਆ। ਪਰ ਬੀਅਰ ਦੇ ਕੋਲ ਜ਼ਿਆਦਾ ਸਮਾਂ ਨਹੀਂ ਸੀ, ਕਿਉਂਕਿ ਇਹ ਰੱਸੀ ਬਹੁਤ ਜ਼ਿਆਦਾ ਪਤਲੀ ਸੀ ਤੇ ਕਿਸੇ ਵੀ ਸਮੇਂ ਟੁੱਟ ਸਕਦੀ ਸੀ। ਤੇ ਇਸ ਟੋਏ ਦੇ ਵਿੱਚ ਡਿੱਗਦੇ ਸਮੇਂ ਬੀਅਰ ਨੂੰ ਇੰਨੀਆਂ ਜ਼ਿਆਦਾ ਸੱਟਾਂ ਵੱਜੀਆਂ ਸਨ ਤੇ ਕੁਝ ਸਮੇਂ ਲਈ ਤਾਂ ਉਹ ਬੇਹੋਸ਼ ਹੀ ਹੋ ਗਿਆ ਸੀ। ਬੀਅਰ ਜ਼ੋਰ-ਜ਼ੋਰ ਦੀ ਆਵਾਜ਼ਾਂ ਮਾਰਨ ਲੱਗ ਜਾਂਦਾ ਹੈ, "ਨੀਮਾ ਤੇ ਨਿੱਕ, ਤੁਸੀਂ ਮੈਨੂੰ ਜਲਦੀ ਤੋਂ ਜਲਦੀ ਬਚਾਓ ਤੇ ਮੈਨੂੰ ਇੱਥੋਂ ਕੱਢੋ।" ਬੀਅਰ ਜਦੋਂ ਉੱਪਰ ਨੂੰ ਦੇਖਦਾ ਹੈ ਤਾਂ ਇਸ ਨੂੰ ਹਲਕੀ ਜਿਹੀ ਰੋਸ਼ਨੀ ਦਿਖਾਈ ਦਿੰਦੀ ਹੈ ਤੇ ਆਪਣੇ ਥੱਲੇ ਇਸ ਨੂੰ ਹਨੇਰਾ ਹੀ ਹਨੇਰਾ ਦਿਖਾਈ ਦਿੰਦਾ ਹੈ। ਬੀਅਰ ਨੂੰ ਪਤਾ ਸੀ ਕਿ ਉਸ ਦੇ ਕੋਲ ਕੁਝ ਹੀ ਸੈਕਿੰਡ ਬਚੇ ਨੇ ਤੇ ਉਸ ਤੋਂ ਬਾਅਦ ਉਸ ਦੀ ਰੱਸੀ ਟੁੱਟ ਜਾਵੇਗੀ। ਪਰ ਉਦੋਂ ਹੀ ਬੀਅਰ ਨੂੰ ਫੀਲ ਹੁੰਦਾ ਹੈ ਕਿ ਕੋਈ ਉਸ ਨੂੰ ਉੱਪਰ ਵੱਲ ਨੂੰ ਖਿੱਚ ਰਿਹਾ ਹੈ। ਬੀਅਰ ਨੇ ਦੇਖਿਆ ਕਿ ਉੱਪਰੋਂ ਨਿੱਕ ਅਤੇ ਨੀਮਾ ਉਸ ਨੂੰ ਬਾਹਰ ਖਿੱਚ ਰਹੇ ਨੇ ਤੇ ਉਹ ਜ਼ੋਰ-ਜ਼ੋਰ ਦੀ ਆਵਾਜ਼ਾਂ ਮਾਰ ਰਹੇ ਨੇ ਕਿ ਬੀਅਰ, ਤੂੰ ਡਰ ਨਾ, ਅਸੀਂ ਤੈਨੂੰ ਬਾਹਰ ਖਿੱਚ ਲਵਾਂਗੇ। ਇਸ ਤਰ੍ਹਾਂ ਬੀਅਰ ਖੁਦ ਵੀ ਆਪਣੇ ਪੈਰਾਂ ਤੇ ਕੁਹਾੜੀ ਦੀ ਮਦਦ ਦੇ ਨਾਲ ਉੱਪਰ ਚੜ੍ਹਨ ਦੇ ਵਿੱਚ ਕਾਮਯਾਬ ਹੋ ਜਾਂਦਾ ਹੈ। ਇਸ ਬਰਫ਼ ਦੇ ਟੋਏ ਦੇ ਵਿੱਚੋਂ ਬਾਹਰ ਨਿਕਲਣ ਤੋਂ ਬਾਅਦ ਬੀਅਰ ਬਰਫ਼ ਦੇ ਉੱਪਰ ਬਾਹਰ ਲੰਬਾ ਪੈ ਜਾਂਦਾ ਹੈ ਤੇ ਡਰ ਦੇ ਮਾਰੇ ਕੰਬਣ ਲੱਗ ਜਾਂਦਾ ਹੈ। ਇਸ ਸਮੇਂ ਬੀਅਰ ਸਿਰਫ ਤੇਈ ਸਾਲ ਦਾ ਸੀ ਤੇ ਉਹ ਦੂਜੀ ਵਾਰ ਮਰਦਾ ਮਰਦਾ ਬਚਿਆ ਸੀ। ਇਸ ਤੋਂ ਦੋ ਘੰਟਿਆਂ ਬਾਅਦ ਬੀਅਰ ਵਾਪਸ ਬੇਸ ਕੈਂਪ ਦੇ ਵਿੱਚ ਪਹੁੰਚਦੇ ਨੇ, ਪਰ ਬੀਅਰ ਦਾ ਜਿਹੜਾ ਕੌਨਫੀਡੈਂਸ ਸੀ ਹੁਣ ਉਹ ਬਿਲਕੁਲ ਪਾਣੀ ਬਣ ਗਿਆ ਸੀ। ਬੀਅਰ ਦੀ ਕੂਹਣੀ ਦੇ ਉੱਪਰ ਵੀ ਕਾਫੀ ਜ਼ਿਆਦਾ ਸੱਟ ਵੱਜੀ ਸੀ ਤੇ ਉਹ ਬੇਸਬਾਲ ਦੀ ਬਾਲ ਜਿੰਨੀ ਸੁੱਜ ਚੁੱਕੀ ਸੀ। ਇਸ ਤੋਂ ਇਲਾਵਾ ਬੀਅਰ ਦੇ ਹੋਰ ਵੀ ਕਾਫੀ ਜ਼ਿਆਦਾ ਸੱਟਾਂ ਲੱਗੀਆਂ ਸਨ, ਜਿਸ ਕਾਰਨ ਡਾਕਟਰ ਹੁਣ ਉਸ ਨੂੰ ਰੈਸਟ ਕਰਨ ਨੂੰ ਕਹਿੰਦੇ ਨੇ ਕੁਝ ਦਿਨ। ਪਰ ਬੀਅਰ ਇਹ ਚੀਜ਼ ਨੂੰ ਸਮਝ ਗਿਆ ਸੀ ਕਿ ਇਸ ਤਰ੍ਹਾਂ ਦੇ ਚੈਲੰਜ ਉਸ ਨੂੰ ਅੱਗੇ ਵੀ ਮਿਲਣਗੇ ਤੇ ਉਸ ਨੇ ਹਾਰ ਨਹੀਂ ਮੰਨਣੀ। ਕੁਝ ਦਿਨ ਆਰਾਮ ਕਰਨ ਤੋਂ ਬਾਅਦ ਬੀਅਰ ਨੇ ਵਾਪਸ ਕਲਾਈਂਬ ਕਰਨਾ ਸ਼ੁਰੂ ਕਰ ਦਿੱਤਾ। ਕੁਝ ਦਿਨਾਂ ਤੱਕ ਆਰਾਮ ਕਰਨ ਤੋਂ ਬਾਅਦ ਬੀਅਰ ਬੇਸ ਕੈਂਪ ਤੋਂ ਚੱਲ ਕੇ ਕੈਂਪ ਇੱਕ ਦੇ ਉੱਪਰ ਪਹੁੰਚ ਜਾਂਦੇ ਨੇ ਤੇ ਉਸ ਤੋਂ ਕੁਝ ਦਿਨਾਂ ਬਾਅਦ ਉਹ ਕੈਂਪ ਦੋ ਦੇ ਉੱਪਰ ਪਹੁੰਚ ਜਾਂਦੇ ਨੇ ਤੇ ਉਸ ਤੋਂ ਕੁਝ ਦਿਨਾਂ ਬਾਅਦ ਉਹ ਕੈਂਪ ਤਿੰਨ ਦੇ ਉੱਪਰ ਪਹੁੰਚ ਜਾਂਦੇ ਨੇ। ਬੀਅਰ ਹੁਣ ਮਾਊਂਟ ਐਵਰੈਸਟ ਨੂੰ ਸਮਝ ਚੁੱਕੇ ਸਨ ਤੇ ਹੁਣ ਉਹ ਤਿਆਰ ਸਨ ਇਸ ਨੂੰ ਸਰ ਕਰਨ ਦੇ ਲਈ। ਪਰ ਕੈਂਪ ਤਿੰਨ ਦੇ ਉੱਪਰ ਪਹੁੰਚਣ ਤੋਂ ਬਾਅਦ ਅਗਲੀ ਸਵੇਰ ਬੀਅਰ ਗ੍ਰਿਲਸ ਬੁਰੀ ਤਰ੍ਹਾਂ ਦੇ ਨਾਲ ਬਿਮਾਰ ਹੋ ਜਾਂਦੇ ਨੇ। ਬੀਅਰ ਨੂੰ ਬਹੁਤ ਜ਼ਿਆਦਾ ਉਲਟੀਆਂ ਆਉਂਦੀਆਂ ਨੇ ਤੇ ਉਹਨਾਂ ਦੇ ਸਿਰ ਦੇ ਵਿੱਚ ਕਾਫੀ ਜ਼ਿਆਦਾ ਦਰਦ ਹੁੰਦਾ ਹੈ ਤੇ ਕੈਂਪ ਦੇ ਡਾਕਟਰ ਨੇ ਬੀਅਰ ਨੂੰ ਕਿਹਾ ਕਿ ਤੁਹਾਡੀ ਚੈਸਟ ਦੇ ਵਿੱਚ ਬਹੁਤ ਜ਼ਿਆਦਾ ਇਨਫੈਕਸ਼ਨ ਹੋ ਚੁੱਕੀ ਹੈ, ਤੁਹਾਨੂੰ ਇੱਥੇ ਕੁਝ ਦਿਨ ਆਰਾਮ ਕਰਨਾ ਪਵੇਗਾ ਤੇ ਤੁਸੀਂ ਇਸ ਹਾਲਤ ਦੇ ਵਿੱਚ ਐਵਰੈਸਟ ਦੇ ਟੌਪ ਦੇ ਉੱਪਰ ਨਹੀਂ ਜਾ ਸਕਦੇ। ਪਰ ਥੋੜੇ ਹੀ ਦਿਨਾਂ ਦੇ ਵਿੱਚ ਬੀਅਰ ਨੂੰ ਕਾਫੀ ਜ਼ਿਆਦਾ ਫਰਕ ਪੈ ਗਿਆ ਤੇ ਉਹ ਬਹੁਤ ਜਲਦੀ ਰਿਕਵਰ ਹੋਣ ਲੱਗੇ। ਪਰ ਇੱਥੇ ਇੱਕ ਬਹੁਤ ਜ਼ਿਆਦਾ ਹੋਰ ਬੁਰੀ ਖਬਰ ਬੀਅਰ ਦੇ ਸਾਹਮਣੇ ਆ ਜਾਂਦੀ ਹੈ, ਕਿਉਂਕਿ ਇੱਕ ਬਹੁਤ ਵੱਡਾ ਬਰਫੀਲਾ ਤੂਫਾਨ ਮਾਊਂਟ ਐਵਰੈਸਟ ਦੇ ਵੱਲ ਨੂੰ ਆ ਰਿਹਾ ਸੀ। ਪਰ ਅਗਲੇ ਹੀ ਦਿਨ ਬੀਅਰ ਨੂੰ ਖਬਰ ਮਿਲਦੀ ਹੈ ਕਿ ਜਿਹੜਾ ਇਹ ਬਰਫੀਲਾ ਤੂਫਾਨ ਮਾਊਂਟ ਐਵਰੈਸਟ ਵੱਲ ਨੂੰ ਆ ਰਿਹਾ ਸੀ, ਉਹ ਬਿਲਕੁਲ ਲਾਸਟ ਮੂਮੈਂਟ ਤੇ ਆ ਕੇ ਆਪਣਾ ਰਸਤਾ ਬਦਲ ਲੈਂਦਾ ਹੈ ਤੇ ਇਸ ਕਰਕੇ ਹੁਣ ਬੀਅਰ ਗ੍ਰਿਲਸ ਨੂੰ ਦੋ ਦਿਨ ਦਾ ਸਮਾਂ ਮਿਲ ਜਾਂਦਾ ਹੈ ਮਾਊਂਟ ਐਵਰੈਸਟ ਨੂੰ ਸਰ ਕਰਨ ਦਾ। ਤੇ ਅਗਲੇ ਹੀ ਦਿਨ ਸਵੇਰ ਬੀਅਰ ਗ੍ਰਿਲਸ ਜਲਦੀ ਉੱਠਦਾ ਹੈ ਤੇ ਆਪਣੇ ਫਾਈਨਲ ਮਿਸ਼ਨ ਦੇ ਲਈ ਮਾਊਂਟ ਐਵਰੈਸਟ ਦੇ ਉੱਪਰ ਚੜ੍ਹਾਈ ਸ਼ੁਰੂ ਕਰ ਦਿੰਦਾ ਹੈ। ਬਿਮਾਰੀ ਦੀ ਵਜ੍ਹਾ ਦੇ ਕਾਰਨ ਬੀਅਰ ਥੋੜਾ ਕਮਜ਼ੋਰ ਤਾਂ ਸੀ, ਪਰ ਮੌਸਮ ਇੰਨਾ ਵਧੀਆ ਸੀ ਜਿਸ ਕਰਕੇ ਉਸ ਨੂੰ ਇਸ ਚੀਜ਼ ਦੇ ਨਾਲ ਕੋਈ ਜ਼ਿਆਦਾ ਫਰਕ ਨਹੀਂ ਪਿਆ। ਤੇ ਸਾਢੇ ਪੰਜ ਘੰਟਿਆਂ ਦੀ ਚੜ੍ਹਾਈ ਚੜ੍ਹਨ ਤੋਂ ਬਾਅਦ ਉਹ ਬੇਸ ਕੈਂਪ ਤਿੰਨ ਦੇ ਉੱਪਰ ਪਹੁੰਚ ਜਾਂਦੇ ਨੇ, ਜਿੱਥੋਂ ਕੁਝ ਦਿਨ ਪਹਿਲਾਂ ਉਹ ਬਿਮਾਰ ਹੋਣ ਦੇ ਕਾਰਨ ਥੱਲੇ ਚਲੇ ਗਏ ਸੀ। ਇਸ ਤੋਂ ਅਗਲੇ ਦਿਨ ਬੀਅਰ ਫਿਰ ਤੋਂ ਚੜ੍ਹਾਈ ਸ਼ੁਰੂ ਕਰਦੇ ਨੇ ਤੇ ਉਹ ਛੱਬੀ ਹਜ਼ਾਰ ਫੁੱਟ ਦੀ ਉਚਾਈ ਦੇ ਉੱਪਰ ਪਹੁੰਚ ਜਾਂਦੇ ਨੇ, ਜਿਸ ਨੂੰ ਮਾਊਂਟ ਐਵਰੈਸਟ ਦਾ ਡੈਥ ਜ਼ੋਨ ਕਿਹਾ ਜਾਂਦਾ ਹੈ। ਇੱਥੇ ਆਕਸੀਜਨ ਇੰਨੀ ਜ਼ਿਆਦਾ ਘੱਟ ਹੁੰਦੀ ਹੈ ਕਿ ਕੁਝ ਹੀ ਸਮੇਂ ਦੇ ਵਿੱਚ ਇਨਸਾਨ ਦੀ ਮੌਤ ਹੋ ਜਾਂਦੀ ਹੈ। ਤੇ ਐਵਰੈਸਟ ਦੇ ਇਸ ਹਿੱਸੇ ਦੇ ਵਿੱਚ ਇਨਸਾਨਾਂ ਦੀਆਂ ਬਹੁਤ ਜ਼ਿਆਦਾ ਡੈੱਡ ਬੋਡੀਆਂ ਪਈਆਂ ਹੁੰਦੀਆਂ ਨੇ। ਬੀਅਰ ਦੇ ਆਲੇ ਦੁਆਲੇ ਵੀ ਕਈ ਡੈੱਡ ਬੋਡੀਆਂ ਪਈਆਂ ਸਨ, ਜਿਨ੍ਹਾਂ ਦੀ ਕੁਝ ਸਾਲ ਪਹਿਲਾਂ ਇੱਥੇ ਮੌਤ ਹੋ ਚੁੱਕੀ ਸੀ। ਬੀਅਰ ਗ੍ਰਿਲ ਨੂੰ ਇਹਨਾਂ ਨੂੰ ਦੇਖ ਕੇ ਡਰ ਵੀ ਲੱਗਦਾ ਹੈ, ਪਰ ਉਹ ਕਿਸੇ ਤਰ੍ਹਾਂ ਇਹ ਜਗ੍ਹਾ ਨੂੰ ਵੀ ਪਾਰ ਕਰ ਲੈਂਦੇ ਨੇ। ਬੀਅਰ ਕਾਫੀ ਜ਼ਿਆਦਾ ਥੱਕ ਚੁੱਕਿਆ ਸੀ ਤੇ ਆਕਸੀਜਨ ਦੀ ਕਮੀ ਦੇ ਕਾਰਨ ਹੁਣ ਉਸ ਨੂੰ ਚੱਲਣਾ ਵੀ ਮੁਸ਼ਕਲ ਹੋ ਗਿਆ ਸੀ। ਤੇ ਸਤਾਰਾਂ ਘੰਟੇ ਲਗਾਤਾਰ ਚੜ੍ਹਾਈ ਚੜ੍ਹਨ ਤੋਂ ਬਾਅਦ ਬੀਅਰ ਹੁਣ ਮਾਊਂਟ ਐਵਰੈਸਟ ਦੇ ਟੌਪ ਤੋਂ ਸਿਰਫ ਚਾਰ ਸੌ ਫੁੱਟ ਹੀ ਪਿੱਛੇ ਹੁੰਦੇ ਨੇ। ਤੇ ਬੀਅਰ ਗ੍ਰਿਲਸ ਤੋਂ ਪਹਿਲਾਂ ਯੂਕੇ ਦੇ ਸਿਰਫ ਤੀਹ ਲੋਕ ਹੀ ਹੋਰ ਸਨ ਜਿਹੜੇ ਇਸ ਮਾਊਂਟ ਐਵਰੈਸਟ ਦੀ ਇਸ ਚੋਟੀ ਤੱਕ ਪਹੁੰਚ ਚੁੱਕੇ ਸਨ। ਤੇ ਆਪਣੇ ਐਕਸੀਡੈਂਟ ਦੇ ਸਿਰਫ ਅਠਾਰਾਂ ਮਹੀਨਿਆਂ ਬਾਅਦ ਬੀਅਰ ਇਸ ਮਾਊਂਟ ਐਵਰੈਸਟ ਦੀ ਚੋਟੀ ਦੇ ਉੱਪਰ ਹੁਣ ਖੜਾ ਸੀ। ਤੇ ਤੇਈ ਸਾਲ ਦੀ ਉਮਰ ਦੇ ਵਿੱਚ ਐਵਰੈਸਟ ਦੀ ਇਸ ਚੋਟੀ ਨੂੰ ਸਰ ਕਰਨ ਵਾਲਾ ਉਹ ਸਭ ਤੋਂ ਜ਼ਿਆਦਾ ਯੰਗ ਬ੍ਰਿਟਿਸ਼ਰ ਬਣਿਆ। ਤੇ ਬੀਅਰ ਗ੍ਰਿਲ ਨੇ ਇੰਪੋਸੀਬਲ ਤੋਂ ਪੋਸੀਬਲ ਕਰਕੇ ਦਿਖਾਇਆ ਆਪਣੀ ਇਹ ਜਰਨੀ ਨੂੰ। ਤੇ ਕੁਝ ਸਮਾਂ ਪਹਿਲਾਂ ਬੀਅਰ ਗ੍ਰਿਲਸ ਨੂੰ ਇੱਕ ਇੰਟਰਵਿਊ ਦੇ ਵਿੱਚ ਪੁੱਛਿਆ ਗਿਆ ਸੀ ਕਿ ਜਿਹੜਾ ਤੁਹਾਡਾ ਪੱਚੀ ਸਾਲ ਪਹਿਲਾਂ ਐਕਸੀਡੈਂਟ ਹੋਇਆ ਸੀ, ਕੀ ਤੁਹਾਨੂੰ ਅੱਜ ਵੀ ਉਸ ਦਾ ਦਰਦ ਹੁੰਦਾ ਹੈ? ਤਾਂ ਬੀਅਰ ਗ੍ਰਿਲਸ ਨੇ ਆਪਣੀ ਇੱਕ ਫੋਟੋ ਦਿਖਾਈ ਤੇ ਕਿਹਾ ਕਿ ਹਾਂ, ਉਸ ਨੂੰ ਹਰ ਰੋਜ਼ ਉਹ ਦਰਦ ਮਹਿਸੂਸ ਹੁੰਦਾ ਹੈ, ਪਰ ਉਸਨੇ ਕਿਹਾ ਕਿ ਕੀ ਕਰੀਏ, ਹਰ ਇਨਸਾਨ ਨੂੰ ਹੀ ਆਪਣੀ ਪੇਨ ਦੇ ਨਾਲ ਲੜਨਾ ਪੈਂਦਾ ਹੈ। ਇਹ ਸੀ ਇੱਕ ਬਹੁਤ ਜ਼ਿਆਦਾ ਮੋਟੀਵੇਸ਼ਨਲ ਸਟੋਰੀ ਬੀਅਰ ਗ੍ਰਿਲਸ ਦੇ ਬਾਰੇ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ ਜੋ ਟੀਵੀ ਨੂੰ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।